ਅੱਜ ਦਾ ਪ੍ਰੋਗਰਾਮ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਗੱਲ ਕਰਦੇ ਹਾਂ ਪੰਜਾਬ ਦੇ ਲੱਖਾਂ ਮੁਲਾਜ਼ਮ ਜਿਹੜੇ ਬਿਜਲੀ ਬੋਰਡ ਦੇ ਨਾਲ ਜੁੜੇ ਹੋਏ ਨੇ ਤੇ ਉਹਨਾਂ ਦੀ ਬਹੁਤ ਚਿਰ ਦੀ ਬੜੀ ਡਿਮਾਂਡ ਸੀ ਜਿਹੜੀ ਬਿਜਲੀ ਬਿੱਲਾਂ ਨੂੰ ਲੈ ਕੇ, ਉਸ ਦੇ ਸੰਬੰਧ ਤੇ ਅੱਜ ਇਸ ਦੀ ਵੀਡੀਓ ਦੇ ਵਿੱਚ ਚਰਚਾ ਕਰਦੇ ਹਾਂ। ਕੀ ਫੈਸਲਾ ਜਿਹੜਾ ਬਿਜਲੀ ਬੋਰਡ ਵੱਲੋਂ ਲਿਆ ਗਿਆ ਤੇ ਤੁਹਾਡੇ ਲਈ ਬਹੁਤ ਲਾਭਕਾਰੀ ਹੋਵੇਗਾ, ਸੋ ਜਾਣਦੇ ਹਾਂ। ਬੜੇ ਚਿਰ ਤੋਂ ਜਦੋਂ ਪੰਜਾਬ ਦੇ ਵਿੱਚ ਇਹ ਸਰਕਾਰ ਆਈ ਹੈ ਤਾਂ ਉਹਨਾਂ ਵੱਲੋਂ ਪੰਜਾਬ ਦੇ ਵਿੱਚ ਜਿਹੜੀ ਪੰਜਾਬੀ ਲਾਗੂ ਕਰਨ ਨੂੰ ਲੈ ਕੇ ਜਿਹੜੇ ਵੱਡੇ ਫੈਸਲੇ ਸੀਗੇ ਲਏ ਗਏ ਸੀਗੇ, ਤਾਂ ਉਸ ਦਾ ਅਸਰ ਆ ਜਿਹੜਾ ਦੇਖਣ ਨੂੰ ਮਿਲਿਆ ਉਹ ਬਿਜਲੀ ਬੋਰਡ ਵੱਲੋਂ, ਪਾਵਰਕਾਮ ਵੱਲੋਂ ਆ ਜਿਹੜਾ ਆਪਣੇ ਖਪਤਕਾਰਾਂ ਦੇ ਲਈ ਬਹੁਤ ਅਹਿਮ ਫੈਸਲਾ ਜਿਹੜਾ ਲਿਆ ਗਿਆ। ਜਿਹੜੇ ਬਿੱਲ ਨੇਗੇ ਉਹਨਾਂ ਦੇ ਉੱਤੇ ਹੁਣ ਪੰਜਾਬੀ ਹੈ ਜਿਹੜੀ ਉਹ ਲਾਗੂ ਕਰ ਦਿੱਤੀ ਗਈ ਆ। ਲੋਕਾਂ ਦੀ ਮੰਗ ਸੀ ਕਿ ਜਿਹੜੇ ਬਿੱਲ ਆਉਂਦੇ ਨੇ ਤਾਂ ਸਾਨੂੰ ਉਹ ਸਮਝ ਤੋਂ ਬਾਹਰ ਰਹਿੰਦੀ ਹੈ ਗੱਲ ਵੀ ਇਹ ਕਿਸ ਤਰ੍ਹਾਂ ਦੇ ਜਿਹੜੇ ਚਾਰਜ ਨੇ, ਉਹ ਕੀ ਚਾਰਜ ਨੇਗੇ ਜਿਹੜੇ ਸਾਤੋਂ ਵਸੂਲੇ ਜਾਂਦੇ ਨੇ, ਬਿੱਲਾਂ ਦਾ ਸਾਨੂੰ ਹਿਸਾਬ ਨਹੀਂ ਆਉਂਦਾ ਕਿ ਕਿਸ ਤਰ੍ਹਾਂ ਜਿਹੜੇ ਬਿੱਲ ਨੇਗੇ ਉਹ ਤਿਆਰ ਹੁੰਦੇ ਨੇ। ਸੋ ਉਹਨਾਂ ਦੀ ਮੰਗ ਨੂੰ ਧਿਆਨ 'ਚ ਰੱਖਦੇ ਹੋਏ ਪਾਵਰਕਾਮ ਵੱਲੋਂ ਆ ਜਿਹੜਾ ਹੁਣ ਇਹ ਬਿੱਲ ਨੇ ਜਿਹੜੇ ਪੰਜਾਬੀ ਦੇ ਵਿੱਚ ਤੁਹਾਨੂੰ ਮਿਲਣਗੇ। ਸੋ ਇਸ ਦੇ ਲਈ ਕਰਨਾ ਕੀ ਹੋਵੇਗਾ ਕਿ ਜਦੋਂ ਵੀ ਤੁਹਾਡੇ ਕੋਲੇ ਮੀਟਰ ਰੀਡਰ ਨੇ ਜਿਹੜੇ ਬਿੱਲ ਲੈ ਕੇ ਕੱਢਣ ਵਾਸਤੇ ਆਉਂਦੇ ਨੇ ਤਾਂ ਤੁਸੀਂ ਉਹਨਾਂ ਨੂੰ ਆਪਣੀ ਆਪਸ਼ਨ ਆ ਜਿਹੜੀ ਇਹ ਦਿਓਗੇ ਕਿ ਤੁਸੀਂ ਬਿੱਲ ਆ ਜਿਹੜਾ ਉਹ ਪੰਜਾਬੀ ਦੇ ਵਿੱਚ ਚਾਹੁੰਦੇ ਹੋ। ਜੇਕਰ ਤੁਸੀਂ ਆਪਣੀ ਆਪਸ਼ਨ ਉਹਨਾਂ ਨੂੰ ਨਹੀਂ ਦਿਓਗੇ ਤਾਂ ਜਿਹੜਾ ਉਹ ਰੂਟੀਨ ਦੇ ਵਿੱਚ ਜਿਹੜਾ ਅੰਗਰੇਜ਼ੀ ਦੇ ਵਿੱਚ ਆ ਜਿਹੜੇ ਬਿੱਲ ਨੇਗੇ ਤੁਹਾਡੇ ਕੋਲੇ ਉਹ ਮਿਲਦੇ ਨੇ। ਸੋ ਜਦੋਂ ਵੀ ਹੁਣ ਤੁਹਾਡੇ ਕੋਲੇ ਬਿਜਲੀ ਦਾ ਬਿੱਲ ਕੱਢਣ ਦੇ ਲਈ ਮੀਟਰ ਰੀਡਰ ਆਉਂਦੇ ਨੇਗੇ ਤਾਂ ਤੁਸੀਂ ਉਹਨਾਂ ਨੂੰ ਆਪਣੀ ਇਸ ਗੱਲ ਬਾਰੇ ਦਰਜ ਕਰਾਓ ਕਿ ਸਾਨੂੰ ਜਿਹੜੇ ਬਿੱਲ ਨੇ ਹੁਣ ਉਹ ਪੰਜਾਬੀ ਦੇ ਵਿੱਚ ਚਾਹੀਦੇ ਨੇ, ਤਾਂ ਕਿ ਅਸੀਂ ਜਿਹੜੇ ਬਿੱਲ ਨੇ ਤੁਸੀਂ ਆਪਣੇ ਬਿੱਲਾਂ ਨੂੰ ਆਸਾਨੀ ਦੇ ਨਾਲ ਪੜ੍ਹ ਸਕੋ। ਉਸ ਦੇ ਵਿੱਚ ਦਿੱਤੇ ਗਏ ਜਿਹੜੇ ਚਾਰਜ ਨੇਗੇ ਕਿਸ ਤਰ੍ਹਾਂ ਵਸੂਲ ਕੀਤੇ ਜਾ ਰਹੇ ਨੇ, ਤੁਸੀਂ ਉਸ ਨੂੰ ਆਸਾਨੀ ਦੇ ਨਾਲ ਪੜ੍ਹ ਸਕਦੇ ਹੋਗੇ। ਸੋ ਇਹ ਜਾਣਕਾਰੀ ਤੁਹਾਡੇ ਲਈ ਕਿਵੇਂ ਰਹੀ ਤੇ ਕਿਵੇਂ ਲੱਗਦੀਆਂ ਨੇ ਸਾਡੀਆਂ ਦਿੱਤੀਆਂ ਜਾਣ ਵਾਲੀਆਂ ਜਾਣਕਾਰੀਆਂ, ਤੇ ਆਪਣੇ ਕਮੈਂਟਸ ਨੇ ਜਿਹੜੇ ਉਹ ਜ਼ਰੂਰ ਕਰਕੇ ਦੱਸਣਾ। ਸਾਰਿਆਂ ਦਾ ਇਸ ਪ੍ਰੋਗਰਾਮ ਦੇ ਇਸ ਵੀਡੀਓ ਦੇ ਨਾਲ ਜੁੜਨ ਲਈ ਬਹੁਤ ਬਹੁਤ ਧੰਨਵਾਦ।